ਬਾਬੇ ਬਣ ਗਏ। ਭਗਵੰਤ ਨਾ ਮੁੜ ਕੇ ਇਹਨਾਂ ਦੇ ਨਾਲ ਲੜਦਾ, ਉਹ ਸ਼ਦਾਈ ਹੋਇਆ ਪਿਆ ਮੇਰੇ ਕਰਕੇ।
Sukhpal Khaira ਕਪੂਰਥਲਾ ਦੇ ਸਿਵਲ ਹਸਪਤਾਲ 'ਚ ਮੈਡੀਕਲ ਕਰਵਾਉਣ ਪਹੁੰਚੇ ਤਾਂ ਮੀਡੀਆ ਵਾਲਿਆਂ ਨੇ ਮਾਈਕ ਅੱਗੇ ਲਗਾ ਕੇ ਸਵਾਲ ਪੁੱਛਣੇ ਚਾਹੇ ਤਾਂ ਕਹਿਣ ਲੱਗੇ, ਜੇਲ੍ਹ ਤੋਂ ਬਾਹਰ ਆ ਕੇ ਤਸੱਲੀ ਨਾਲ ਗੱਲ ਕਰਾਂਗਾ, ਜੇ ਹੁਣ ਕੁਝ ਕਿਹਾ ਤਾਂ ਭਗਵੰਤ ਮਾਨ ਪੁਲਿਸ ਵਾਲਿਆਂ ਤੇ ਗੁੱਸਾ ਕੱਢਣਗੇ। ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਐਨਡੀਪੀਐਸ ਮਾਮਲੇ 'ਚ ਵੀਰਵਾਰ ਨੂੰ ਜ਼ਮਾਨਤ ਮਿਲੀ, ਪਰ ਉਸ ਤੋਂ ਬਾਅਦ ਕਪੂਰਥਲਾ ਪੁਲਿਸ ਨੇ ਇੱਕ ਵੱਖਰੇ ਕੇਸ 'ਚ ਗ੍ਰਿਫਤਾਰ ਕਰ ਲਿਆ। ਇਸ ਤੇ ਖਹਿਰਾ ਦੇ ਬੇਟੇ ਮਹਿਤਾਬ ਖਹਿਰਾ ਨੇ ਸਵਾਲ ਚੁੱਕਦਿਆਂ ਕਿਹਾ ਕਿ ਇਸ ਤਰ੍ਹਾਂ ਪਾਕਿਸਤਾਨ 'ਚ ਹੀ ਹੁੰਦਾ ਹੈ, ਜਿੱਥੇ ਸ਼ਾਹ ਮਹਿਮੂਦ ਕੁਰੈਸ਼ੀ ਨੂੰ ਉਥੋਂ ਦੀ ਸੁਪਰੀਮ ਕੋਰਟ ਦੁਆਰਾ ਜ਼ਮਾਨਤ ਮਿਲਣ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ। ਮੇਰੇ ਪਿਤਾ ਜੀ ਸੁਖਪਾਲ ਖਹਿਰਾ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸਾਢੇ ਅੱਠ ਸਾਲ ਪੁਰਾਣੇ ਕੇਸ 'ਚ ਜ਼ਮਾਨਤ ਦਿੱਤੇ ਜਾਣ ਦੇ ਬਾਵਜੂਦ ਵੀ ਉਸੇ ਤਰ੍ਹਾਂ ਹੀ ਗ੍ਰਿਫਤਾਰ ਕੀਤਾ ਗਿਆ ਹੈ। ਕਿ ਪਾਕਿਸਤਾਨ ਤੇ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਭਾਰਤ 'ਚ ਸੱਚਮੁੱਚ ਕੋਈ ਫਰਕ ਹੈ? ਭਗਵੰਤ ਮਾਨ ਮੇਰੇ ਪਿਤਾ ਦੀ ਆਵਾਜ਼ ਤੋਂ ਡਰਦੇ ਨੇ।
ਪੰਜਾਬ ਸਰਕਾਰ ਜਦੋਂ ਦੀ ਫਾਰਮ ਹੋਈ ਹੈ ਪਿਛਲੇ ਸਾਲ ਮਾਰਚ ਮਾਰਚ ਤੋਂ ਬਾਅਦ, ਇਹ ਮੇਰੇ ਫਾਦਰ ਦੇ ਖਿਲਾਫ ਪੰਜਵਾਂ ਮੁਕੱਦਮਾ। ਪੰਜਾਬ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ ਜਿੰਨੇ ਮੁਕੱਦਮੇ ਦਰਜ ਕੀਤੇ ਮੇਰੇ ਫਾਦਰ ਤੇ। ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਜੀ ਬਹੁਤ ਕੰਬਦੇ ਆ, ਰੌਲਾ ਪਾਉਂਦੇ ਕਿ ਜੀ ਈਡੀ ਨੇ ਆ ਕੇ ਮੁਝੇ ਘੇਰ ਲਿਆ, ਘਰੋਂ ਚੱਕ ਲਿਆ, ਇਹ ਉਹ, ਡਰਦੇ ਆ। ਉਹੀ ਚੀਜ਼ ਇਹ ਪੰਜਾਬ 'ਚ ਲਾਗੂ ਕਰ ਰਹੇ ਆ। ਕੇਜਰੀਵਾਲ ਜੀ ਆਪ ਤਾਂ ਪੰਜਾਬ ਆ ਕੇ ਲੁੱਕ ਜਾਂਦੇ ਆ ਹੁਸ਼ਿਆਰਪੁਰ ਵਿੱਚ, ਪੰਜਾਬ ਪੁਲਿਸ ਦੀਆਂ ਲੱਤਾਂ ਦੇ ਵਿਚਕਾਰ ਆਪਣਾ ਵਿੱਚ ਖੜੇ ਹੋ ਜਾਂਦੇ ਤੇ ਕੰਬਦੇ ਡਰਦੇ ਕਿ ਜੀ ਮੈਨੂੰ ਬਚਾ ਲਓ। ਤੇ ਇਹੀ ਪੋਲੀਟੀਕਲ ਵੈਂਡੇਟਾ ਉਹ ਅਨਲੀਸ਼ ਕਰੇ ਮੇਰੇ ਫਾਦਰ ਤੇ। ਪੰਜ ਐਫ ਆਈ ਆਰ, ਪੰਜ ਮੁਕੱਦਮੇ ਦੋ ਸਾਲਾਂ ਵਿੱਚ। ਸਾਡਾ ਗੁਨਾਹ ਕੀ ਆ?
ਅੱਜ ਸੁਖਪਾਲ ਸਿੰਘ ਖਹਿਰਾ ਨੂੰ ਮੈਡੀਕਲ ਤੋਂ ਬਾਅਦ ਅਦਾਲਤ 'ਚ ਪੇਸ਼ ਕੀਤਾ ਗਿਆ। ਜਾਣਕਾਰੀ ਮੁਤਾਬਕ ਪੁਲਿਸ ਨੇ ਖਹਿਰਾ ਦਾ ਪੰਜ ਦਿਨਾਂ ਦਾ ਹੋਰ ਰਿਮਾਂਡ ਮੰਗਿਆ ਸੀ, ਪਰ ਅਦਾਲਤ ਨੇ ਉਹਨਾਂ ਨੂੰ ਚੌਦਾਂ ਦਿਨ ਦੀ ਨਿਆਇਕ ਹਿਰਾਸਤ 'ਚ ਭੇਜ ਦਿੱਤਾ। ਖਹਿਰਾ ਖਿਲਾਫ ਕਪੂਰਥਲਾ ਦੇ ਸੁਭਾਨਪੁਰ ਥਾਣੇ 'ਚ ਵੀਰਵਾਰ ਸਵੇਰੇ ਪਿੰਡ ਡੋਗਰਾਵਾਲ ਦੀ ਰਹਿਣ ਵਾਲੀ ਔਰਤ ਰਣਜੀਤ ਕੌਰ ਦੀ ਸ਼ਿਕਾਇਤ ਤੇ ਇੱਕ ਸੌ ਪਚਾਨਵੇਂ ਏ ਯਾਨੀ ਕਿ ਝੂਠੀ ਗਵਾਹੀ ਲਈ ਧਮਕਾਉਣ ਤੇ ਧਾਰਾ ਪੰਜ ਸੌ ਛੇ ਅਪਰਾਧਿਕ ਧਮਕੀ ਤਹਿਤ ਕੇਸ ਦਰਜ ਕੀਤਾ ਗਿਆ ਹੈ।